ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਤ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਅਸਥਾਨ ਬੀਬੀ ਰੱਜੀ ਜੀ ਦਾ, ਜੋ ਕਿ ਗੜ੍ਹਦੀਵਾਲ ਦੇ ਨਜ਼ਦੀਕ ਨਗਰ ਚੋਕੇ ਦੇ ਵਿੱਚ ਹੈ। ਇਹ ਸਾਰਾ ਜੰਗਲ ਦਾ ਇਲਾਕਾ, ਇਹਨੂੰ ਝਿੜੀ ਕਰਕੇ ਵੀ ਜਾਣਿਆ ਜਾਂਦਾ ਆ। ਸੋ ਬਹੁਤ ਸੁੰਦਰ ਇਲਾਕਾ ਆ। ਇਸ ਇਲਾਕੇ ਦੇ ਵਿੱਚੋਂ, ਇਸ ਜੰਗਲ ਦੇ ਵਿੱਚੋਂ ਨਾ ਤੇ ਕੋਈ ਘਰ ਵਾਸਤੇ ਲੱਕੜ ਲਿਜਾ ਸਕਦਾ ਜਾਂ ਕੋਈ ਕਿਸੇ ਪ੍ਰਕਾਰ ਦੀ ਵਸਤੂ ਪਦਾਰਥ ਨਹੀਂ ਤੋਂ ਕੋਈ ਵੀ ਲਿਜਾ ਸਕਦਾ। ਸੋ ਇੱਥੇ ਬੀਬੀ ਰੱਜੀ ਜੀ ਦੇ ਬਚਨ ਹੋਏ ਹਨ, ਇਸ ਕਰਕੇ ਕੋਈ ਵੀ ਆਪਣੇ ਘਰ ਵਾਸਤੇ ਬਾਲਣ ਵੀ ਨਹੀਂ ਚੁੱਕ ਸਕਦਾ। ਇੱਥੇ ਬੜੇ ਬੜੇ ਦਰਖਤ ਇਸੇ ਤਰ੍ਹਾਂ ਪਏ ਹੋਏ ਹਨ, ਫਲਾਂ ਦੇ ਦਰਖਤ ਲੱਗੇ ਹੋਏ ਨੇ, ਫੁੱਲਾਂ ਦੇ ਦਰਖਤ ਲੱਗੇ ਹੋਏ ਨੇ। ਸੋ ਸੰਗਤਾਂ ਨੂੰ ਬੇਨਤੀ ਹੈ, ਜੇ ਕਿਤੇ ਇਸ ਇਲਾਕੇ ਦੇ ਵਿੱਚ ਆਵੋ ਤੇ ਜ਼ਰੂਰ ਇਹਨਾਂ ਇਲਾਕਿਆਂ ਦੇ ਦਰਸ਼ਨ ਕਰਕੇ ਜਾਇਓ, ਇਹਨਾਂ ਸਥਾਨਾਂ ਦੇ। ਬੀਬੀ ਰੱਜੀ ਜੀ, ਜਿਨ੍ਹਾਂ ਦਾ ਸਿੱਖੀ ਦੇ ਵਿੱਚ ਵੀ ਬੜਾ ਯੋਗਦਾਨ ਹੈ, ਬੜਾ ਪ੍ਰਚਾਰ ਕੀਤਾ ਉਹਨਾਂ ਨੇ, ਤੇ ਨਾਲ ਹੀ ਇਹਨਾਂ ਇਲਾਕਿਆਂ ਨੂੰ ਧੰਨ ਬਾਬਾ ਮਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਲਾਕੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਬਹੁਤ ਸੁੰਦਰ ਇਲਾਕਾ ਆ, ਘਣੇ ਜੰਗਲਾਂ ਦੇ ਵਿੱਚ ਇਹ ਸਥਾਨ ਬਣਿਆ ਹੋਇਆ ਆ। ਜੇ ਕਿਤੇ ਇਹਨਾਂ ਇਲਾਕਿਆਂ ਦੇ ਵਿੱਚ ਆਓ ਤੇ ਇਸ ਸਥਾਨ ਦੇ ਜ਼ਰੂਰ ਦਰਸ਼ਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।